ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਹਰੀ ਪ੍ਰਭੂ ਪਾਤਸ਼ਾਹ, ਮੇਰੀ ਬੇਨਤੀ ਸੁਣ। ਹਰ ਮਾਂਗੂ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਹੇ ਹਰੀ, ਮੈਂ ਤੇਰੇ ਨਾਮ ਦਾ ਆਸਰਾ ਮੰਗਦਾ ਹਾਂ। ਤੇਰੀ ਮਿਹਰ ਹੋਵੇ ਤਾਂ ਮੈਂ ਤੇਰਾ ਨਾਮ ਆਪਣੇ ਮੂੰਹ ਵਿੱਚ ਪਾ ਸਕਦਾ ਹਾਂ, ਜਪ ਸਕਦਾ ਹਾਂ। ਭਗਤ ਬਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਪਰਮਾਤਮਾ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਭਗਤੀ ਨਾਲ ਪਿਆਰ ਕਰਦਾ ਹੈ। ਜਿਹੜਾ ਉਸ ਦੀ ਸ਼ਰਨ ਪਏ, ਉਸ ਦੀ ਇੱਜ਼ਤ ਰੱਖ ਲੈਂਦਾ ਹੈ। ਜਿਹੜਾ ਵੀ ਉਸ ਦੀ ਸ਼ਰਨ ਪੈਂਦਾ ਭਾਈ, ਮਨੁੱਖ ਉਸ ਦੀ ਇੱਜ਼ਤ ਰੱਖ ਲੈਂਦਾ ਹੈ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾ ਲੈਂਦਾ ਉਸ ਨੂੰ। ਇਸ ਜੀਵਨ, ਮਨੁੱਖੇ ਜੀਵਨ ਨੂੰ ਲੇਖੇ ਵਿੱਚ ਲਾ ਲੈਂਦਾ, ਮਰਨ ਜੰਮਣ ਦਾ ਗੇੜ ਕੱਟ ਦਿੰਦਾ। ਜਨ ਨਾਨਕ ਸਰਨਾਗਤੀ, ਜਨ ਨਾਨਕ ਸਰਨਾਗਤੀ, ਹਰ ਨਾਮ ਤਰਾਇਆ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਦਾਸ ਨਾਨਕ ਵੀ ਉਸ ਹਰੀ ਦੀ ਸ਼ਰਨ ਆ ਪਿਆ ਹੈ। ਸ਼ਰਨ ਆਏ ਮਨੁੱਖ ਨੂੰ ਹਰੀ ਆਪਣੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਢੰਡੋਲਿਆ, ਵਾਹਿਗੁਰੂ, ਗੁਰਮੁਖ ਢੂੰਡ ਢੁੰਡੇਂਦਿਆ, ਹਰ ਸੱਜਣ ਲੱਧਾ RAM ਰਾਜੇ। ਗੁਰੂ ਦੀ ਸ਼ਰਨ ਪੈ ਕੇ ਭਾਲ ਕਰਦਿਆਂ ਕਰਦਿਆਂ ਮੈਂ ਮਿੱਤਰ ਪ੍ਰਭੂ ਨੂੰ ਆਪਣੇ ਅੰਦਰ ਹੀ ਲੱਭ ਲਿਆ ਹੈ। ਕੰਚਨ ਕਾਇਆ ਕੋਟ ਗੜ੍ਹ, ਵਿੱਚ ਹਰ ਹਰ ਸਿੱਧਾ। ਮੇਰਾ ਇਹ ਸਰੀਰ ਕਿਲ੍ਹਾ ਮਾਨੋ ਸੋਨੇ ਦਾ ਬਣ ਗਿਆ ਹੈ, ਕਿਉਂਕਿ ਗੁਰੂ ਦੀ ਕਿਰਪਾ ਨਾਲ ਇਸ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ ਹੈ। ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿੱਧਾ। ਮੈਨੂੰ ਆਪਣੇ ਅੰਦਰ ਹੀ ਪਰਮਾਤਮਾ ਦਾ ਨਾਮ ਰਤਨ ਪ੍ਰਾਪਤ, ਪਰਮਾਤਮਾ ਦਾ ਨਾਮ ਰਤਨ, ਪਰਮਾਤਮਾ ਦਾ ਨਾਮ ਹੀਰਾ ਮਿਲ ਪਿਆ ਹੈ, ਜਿਸ ਨਾਲ ਮੇਰਾ ਕਠੋਰ ਮਨ ਹਿਰਦਾ ਬੰਨ੍ਹਿਆ ਗਿਆ, ਨਰਮ ਹੋ ਗਿਆ। ਹੁਣ ਨਰਮ ਹੋਣ ਦਾ ਭਾਵ ਇਹ ਆ ਵੀ ਭਾਈ ਨਿਮਰਤਾ ਵਿੱਚ ਆ ਗਿਆ, ਸਭ ਦਾ ਸਤਿਕਾਰ ਕਰਦਾ।
ਧੁਰ ਭਾਗ ਵੱਡੇ ਹਰ ਪਾਇਆ, ਨਾਨਕ ਹਰ ਗੁੱਧਾ। ਨਾਨਕ ਰਸ ਗੁੱਧਾ। ਮਹਾਰਾਜ ਕਹਿੰਦੇ, ਹੇ ਨਾਨਕ, ਆਖ ਹੇ ਭਾਈ, ਧੁਰ ਪ੍ਰਭੂ ਦੀ ਹਜ਼ੂਰੀ ਤੋਂ ਵੱਡੇ ਭਾਗਾਂ ਨਾਲ ਮੈਨੂੰ ਪਰਮਾਤਮਾ ਮਿਲ ਪਿਆ ਹੈ। ਮੇਰਾ ਆਪਾ ਉਸ ਦੇ ਪ੍ਰੇਮ ਰਸ ਵਿੱਚ ਭਿੱਜ ਗਿਆ ਹੈ। ਪਹਿਲਾਂ ਹੰਕਾਰ ਚੱਕੀ ਫਿਰਦਾ ਸੀ, ਮੇਰਾ ਆਪਾਪਨ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਹੰਕਾਰੀ ਜੀਵ ਐਵੇਂ ਕਰਦਾ ਹੁੰਦਾ ਨਾ। ਜਿਹੜਾ ਹੰਕਾਰੀ ਮਨੁੱਖ ਆ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਉਹ ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਤੇ ਉਹ ਫਿਰ ਮਤਲਬ ਕਿਸੇ ਦਾ ਸਤਿਕਾਰ ਨਹੀਂ ਕਰਦਾ, ਦਬਾਉਣ ਦੀ ਕੋਸ਼ਿਸ਼ ਕਰਦਾ ਬੋਲ ਕੇ ਤੇ ਜਾਂ ਉਹ 'ਤੇ ਵਾਰ ਕਰਕੇ। ਤੇ ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ, ਫਿਰ ਉਹ ਨਰਮ ਦਿਲ ਹੋ ਜਾਂਦਾ, ਫਿਰ ਸਾਰਿਆਂ ਦਾ ਸਤਿਕਾਰ ਕਰਦਾ, ਨਿਮਰਤਾ, ਬੋਲੀ ਵਿੱਚ ਮਿਠਾਸ ਹੋ ਜਾਂਦੀ ਹੈ। ਆਪਣੇ ਫਰਜ਼ਾਂ ਪ੍ਰਤੀ ਵਫਾਦਾਰ ਹੋ ਜਾਂਦਾ ਮਨੁੱਖ। ਪੰਥ ਦਿਸਾਵਾ ਨਿਤ ਖੜੀ, ਮੁੰਦ ਜੋਬਨ ਵਾਲੀ RAM ਰਾਜੇ। ਹੇ ਸਤਿਗੁਰੂ, ਮੈਂ ਜੋਬਨ ਮੱਤੀ ਅਣਜਾਣ ਜੀਵ ਇਸਤਰੀ ਤੇਰੇ ਦਰ ਤੇ ਸਦਾ ਖਲੋਤੀ ਹੋਈ ਹਾਂ। ਤੇਥੋਂ ਪਤੀ ਪ੍ਰਭੂ ਦੇ ਦੇਸ਼ ਦਾ ਰਾਹ ਪੁੱਛਦੀ ਹਾਂ। ਗੁਰੂ ਜੀ, ਕਿਰਪਾ ਕਰਕੇ ਮੈਨੂੰ ਉਸ ਪ੍ਰਮਾਤਮਾ ਵਾਲੇ ਰਸਤੇ ਤੇ ਤੋਰੋ। ਹਰ ਹਰ ਨਾਮ ਚਿਤਾਏ ਗੁਰ, ਹਰ ਮਾਰਗ ਚਾਲੀ। ਮਹਾਰਾਜ ਦੱਸਦੇ ਨੇ, ਹੇ ਸਤਿਗੁਰੂ, ਮੈਨੂੰ ਪ੍ਰਭੂ ਪਤੀ ਦਾ ਨਾਮ ਚੇਤੇ ਕਰਾਉਂਦਾ ਰਹੋ, ਮਿਹਰ ਕਰਕੇ ਮੈਂ ਪਰਮਾਤਮਾ ਦੇ ਦੇਸ਼ ਪਹੁੰਚਣ ਵਾਲੇ ਰਸਤੇ ਉੱਤੇ ਤੁਰਾਂ। ਮਾਰਗ ਚਾਲੀ ਦਾ ਮਤਲਬ ਵੀ ਮੈਂ ਉਸ ਰਸਤੇ ਤੇ ਤੁਰਾਂ, ਤੇਰੀ ਕਿਰਪਾ ਨਾਲ ਤੁਰਿਆ ਜਾਣਾ, ਤੁਸੀਂ ਕਿਰਪਾ ਕਰਕੇ ਸਾਨੂੰ ਉਸ ਰਸਤੇ ਪਾਓ ਮਹਾਰਾਜ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਹੀ ਸਹਾਰਾ ਹੈ। ਜੇ ਤੇਰੀ ਕਿਰਪਾ ਹੋਵੇ ਤਾਂ ਇਸ ਨਾਮ ਦੀ ਬਰਕਤ ਨਾਲ ਆਪਣੇ ਅੰਦਰੋਂ ਮੈਂ ਹਉਮੈ ਜ਼ਹਿਰ ਨੂੰ ਸਾੜ ਦਿਆਂ। ਹੇ ਦਾਸ ਨਾਨਕ, ਆਖ ਹੇ ਪ੍ਰਭੂ, ਮੈਨੂੰ ਗੁਰੂ ਮਿਲਾ। ਜਿਹੜਾ ਵੀ ਕੋਈ ਪਰਮਾਤਮਾ ਨੂੰ ਮਿਲਿਆ ਹੈ, ਗੁਰੂ ਦੀ ਰਾਹੀਂ ਹੀ ਮਿਲਿਆ ਹੈ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ।
ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ ਭਿੰਨੇ। ਹੇ ਪਿਆਰੇ ਹਰੀ, ਮੈਨੂੰ ਚਿਰ ਦੇ ਵਿਛੜੇ ਹੋਏ ਨੂੰ ਗੁਰੂ ਦੀ ਰਾਹੀਂ ਆ ਮਿਲ। ਚਿਰ ਦੇ ਵਿਛੜੇ ਨੂੰ, ਕਿਹੜੇ ਚਿਰ ਦੇ ਵਿਛੜੇ ਨੂੰ? ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਾ ਜ਼ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਹੁਣ ਗੁਰਬਾਣੀ 'ਚ ਲਿਖਿਆ ਹੋਇਆ ਵੀ ਕਈ ਜਨਮ ਭਾਈ ਕੀੜੇ ਪਤੰਗੇ ਬਣਦਾ ਆਇਆ ਤੂੰ, ਕਈ ਜਨਮ ਡੱਡੂ ਕੱਛੂ ਮੱਛੀ, ਕਈ ਜਨਮ ਸਰਪ ਬਿਰਖ। ਦੇਖੋ ਬਿਰਖ ਦੀ ਵੀ ਉਮਰ ਕਿੰਨੀ ਹੁੰਦੀ ਹੈ ਤੇ ਸੱਪ ਦੀ ਉਮਰ ਕਰੋੜ ਵਰ੍ਹਾ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ 'ਚ, ਲੱਖ ਕਾਗਾਂ ਕਰੋੜ ਨਾਗਾਂ। ਜੇ ਨਾਗ ਦੀ ਕੁਲ ਵਿੱਚ ਦੱਸਤੀ ਨਾ ਮਹਾਰਾਜ ਨੇ, ਨਾਗ ਦੀ ਕੁਲ ਦੇ ਵਿੱਚ ਕਰੋੜ ਵਰ੍ਹਾ ਉਧਰ ਹੀ ਖੁੰਝਿਆ ਰਿਹਾ। ਦੇਖੇ ਤੈਥੋਂ ਕਰੋੜ ਵਰ੍ਹਾ ਤਾਂ ਸੱਪ ਦੀ ਜੂਨ 'ਚ ਪਿਆ ਹੀ ਮੈਂ ਵਿਛੜਿਆ ਰਿਹਾ ਮਹਾਰਾਜ ਤੈਥੋਂ। ਬਾਕੀ ਕੀੜੇ ਪਤੰਗੇ, ਪੇੜ ਪੌਦੇ, ਕੱਛੂ ਮੱਛੀ, ਡੱਡੂ, ਦੇਖੋ ਕਿੰਨੀਆਂ ਜੂਨਾਂ ਵਿੱਚ ਭਟਕਦਾ ਸੀ ਮੈਂ, ਤੈਥੋਂ ਵਿਛੜਿਆ ਹੋਇਆ ਸੀ। ਹੁਣ ਤੂੰ ਆਪ ਜੀ ਨੇ ਕਿਰਪਾ ਕਰਕੇ ਮਨੁੱਖੀ ਜਨਮ ਦੀ ਦਾਤ ਦਿੱਤੀ ਹੈ ਤੇ ਹੁਣ ਕਿਰਪਾ ਕਰਕੇ ਮਹਾਰਾਜ ਮਿਲਾ ਲਾ ਮੈਨੂੰ ਆਪਦੇ ਚਰਨਾਂ ਨਾਲ। ਤੇ ਆਪਾਂ ਕੋਸ਼ਿਸ਼ ਕਰੀਏ ਗੁਰੂ ਦੇ ਚਰਨਾਂ ਨਾਲ ਮਿਲਣ ਦੀ ਭਾਈ, ਅਰਦਾਸ ਕਰੀਏ। ਇਹ ਮਨੁੱਖਾ ਜਨਮ ਅਜਾਈਂ ਨਾ ਨਿਕਲ ਜੇ, ਨਹੀਂ ਤਾਂ ਫੇਰ ਉਹੀ ਜੂਨੀ ਤਿਆਰ ਆ, ਲੱਖ ਕਾਗਾਂ ਕਰੋੜ ਨਾਗਾਂ ਵਾਲੀ, ਫਿਰ ਪਛਤਾਉਣਾ ਪਏਗਾ। ਹੁਣ ਮਨੁੱਖਾ ਜਨਮ ਤੈਨੂੰ ਮਿਲਿਆ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣ ਵਾਸਤੇ। ਕਰੀਏ ਅਰਦਾਸ ਗੁਰੂ ਦੇ ਚਰਨਾਂ ਵਿੱਚ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਨਾਲ ਜੋੜ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਦੇ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ ਭਿੰਨੇ। ਹੇ ਪਿਆਰੇ ਹਰੀ, ਮੈਨੂੰ ਚਿਰ ਦੇ ਵਿਛੜੇ ਹੋਏ ਨੂੰ ਗੁਰੂ ਦੀ ਰਾਹੀਂ ਆ ਮਿਲ। ਹੇ ਹਰੀ, ਮੇਰਾ ਮਨ, ਮੇਰਾ ਹਿਰਦਾ ਬਹੁਤ ਉਧਰਿਆ ਹੋਇਆ ਹੈ। ਮੇਰੀਆਂ ਅੱਖਾਂ ਵਿਛੋੜੇ ਦੇ ਕਾਰਨ ਤੇਰੇ ਪ੍ਰੇਮ ਜਲ ਨਾਲ ਭਿੱਜੀਆਂ ਹੋਈਆਂ ਹਨ। ਵਾਹ। ਮੈਂ ਹਰ ਪ੍ਰਭ ਪਿਆਰਾ ਦਸ ਗੁਰ, ਮਿਲ ਹਰ ਮਨ ਮੰਨੇ। ਹੇ ਹਰੀ, ਮੈਨੂੰ ਪਿਆਰੇ ਗੁਰੂ ਦੀ ਦੱਸ ਪਾ, ਗੁਰੂ ਨੂੰ ਮਿਲ ਕੇ ਮੇਰਾ ਮਨ ਤੇਰੀ ਯਾਦ ਵਿੱਚ ਗਿੱਝ ਜਾਏ। ਦੇਖੋ ਇੱਕ ਪਾਸੇ ਉਸ ਪਰਮਾਤਮਾ ਅੱਗੇ ਅਰਦਾਸ ਆ ਵੀ ਮਹਾਰਾਜ ਮੈਨੂੰ ਗੁਰੂ ਰਾਹੀਂ ਤੂੰ ਮਿਲ। ਹੁਣ ਦੂਜੇ ਬੰਦ 'ਚ ਕਹਿੰਦਾ ਮਹਾਰਾਜ ਨੇ, ਹੇ ਹਰੀ ਮੈਨੂੰ ਪਿਆਰੇ ਗੁਰੂ ਦੀ ਦੱਸ ਪਾ, ਗੁਰੂ ਨੂੰ ਮਿਲ ਕੇ ਮੇਰਾ ਮਨ ਤੇਰੀ ਯਾਦ ਵਿੱਚ ਗਿੱਝ ਜਾਏ। ਦੋਨੀ ਪਾਸੇ ਅਰਦਾਸ, ਗੁਰੂ ਨੂੰ ਅਰਦਾਸ ਆ ਵੀ ਹੇ ਸੱਚੇ ਪਾਤਸ਼ਾਹ ਮੈਨੂੰ ਉਸ ਪ੍ਰਭੂ ਪਰਮਾਤਮਾ ਨੂੰ ਮਿਲਾ, ਪਰਮਾਤਮਾ ਅੱਗੇ ਅਰਦਾਸ ਆ ਵੀ ਹੇ ਸੱਚੇ ਪਿਤਾ ਜੀ ਮੈਨੂੰ ਗੁਰੂ ਰਾਹੀਂ ਤੂੰ ਮੈਨੂੰ ਮਿਲ।
ਕਹਿਣ ਦਾ ਭਾਵ ਆ ਹੁਣ ਇੱਥੇ ਵੀ ਗੁਰ ਪਰਮੇਸ਼ਰ ਏਕੋ ਜਾਣ। ਜਿਹੋ ਜਿਹੀ ਅਰਦਾਸ ਗੁਰੂ ਅੱਗੇ ਕਰ ਲਈ ਆਪਾਂ ਕਿ ਉਹੀ ਅਰਦਾਸ ਪ੍ਰਮਾਤਮਾ ਅੱਗੇ ਆ। ਧਿਆਨ ਦਿਓ ਜੀ, ਥੋੜ੍ਹਾ ਜਿਹਾ ਬਰੀਕੀ ਵਿਸ਼ਾ ਇਹ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਹੇ ਹਰੀ, ਮੈਨੂੰ ਪਿਆਰੇ ਗੁਰੂ ਦੀ ਦੱਸ ਪਾ, ਗੁਰੂ ਨੂੰ ਮਿਲ ਕੇ ਮੇਰਾ ਮਨ ਤੇਰੀ ਯਾਦ ਵਿੱਚ ਗਿੱਝ ਜਾਏ। ਹਉ ਮੂਰਖ ਕਾਰੇ ਲਾਈਐ ਨਾਨਕ ਹਰ ਕੰਮੇ। ਵਾਹ, ਮਹਾਰਾਜ ਕਹਿੰਦੇ, ਹੇ ਨਾਨਕ, ਹੇ ਹਰੀ, ਆਖ, ਹੇ ਹਰੀ, ਮੈਂ ਮੂਰਖ ਹਾਂ, ਮੈਨੂੰ ਆਪਣੇ ਨਾਮ ਸਿਮਰਨ ਦੇ ਕੰਮ ਵਿੱਚ ਜੋੜ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ। ਗੁਰੂ ਦਾ ਸੋਹਣਾ ਹਿਰਦਾ ਸਦਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਭਿੱਜਿਆ ਰਹਿੰਦਾ ਹੈ। ਉਹ ਗੁਰੂ ਹੋਰਨਾਂ ਦੇ ਹਿਰਦੇ ਵਿੱਚ ਵੀ ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਦਾ ਰਹਿੰਦਾ ਹੈ। ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਜਿਨ੍ਹਾਂ ਮਨੁੱਖਾਂ ਨੂੰ ਆਪਣੇ ਮਨ ਵਿੱਚ ਸਤਿਗੁਰੂ ਦੀ ਬਾਣੀ ਪਿਆਰੀ ਲੱਗ ਪੈਂਦੀ ਹੈ, ਬਾਣੀ ਦਾ ਰਸ ਮਾਣ ਮਾਣ ਕੇ ਉਹਨਾਂ ਦੇ ਹਿਰਦੇ ਵੀ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਭਿੱਜ ਜਾਂਦੇ ਹਨ। ਗੁਰ ਤੁਠੇ ਹਰਿ ਪਾਇਆ, ਚੂਕੇ ਧੱਕ ਧੱਕੇ। ਗੁਰੂ ਦੇ ਪ੍ਰਸੰਨ ਹੋਣ ਤੇ ਮੈਂ ਵਾਹਿਗੁਰੂ ਨੂੰ ਪਾ ਲਿਆ ਹੈ ਅਤੇ ਹੁਣ ਮੈਨੂੰ ਧੱਕੇ ਨਹੀਂ ਪੈਣਗੇ। ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਤੇ ਪਰਮਾਤਮਾ ਦਾ ਸੇਵਕ ਇੱਕ ਰੂਪ ਹੋ ਜਾਂਦੇ ਹਨ। ਸੇਵਕ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ ਤੇ ਪਰਮਾਤਮਾ ਸੇਵਕ ਵਿੱਚ। ਆਸਾ ਮਹੱਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਛੇ RAM ਰਾਜੇ। ਗੁਰ ਸਤਿਗੁਰ ਸੱਚਾ ਸ਼ਾਹ ਹੈ, ਸਿੱਖ ਦੇ ਹਰ ਰਾਸੇ। ਆਤਮਿਕ ਜੀਵਨ ਦੇਣ ਵਾਲੀ ਪ੍ਰਭੂ ਭਗਤੀ ਦੇ ਖਜ਼ਾਨੇ ਗੁਰੂ ਸਤਿਗੁਰੂ ਦੇ ਕੋਲ ਹੀ ਹਨ। ਇਸ ਸਦਾ ਥਿਰ ਹਰ ਭਗਤੀ ਦੇ ਖਜ਼ਾਨੇ ਦਾ ਸਾਹੂਕਾਰ ਗੁਰੂ ਸਤਿਗੁਰੂ ਹੀ ਹੈ। ਗੁਰੂ ਸਤਿਗੁਰੂ ਹੀ ਹੈ। ਉਹ ਆਪਣੇ ਸਿੱਖਾਂ ਨੂੰ ਇਹ ਭਗਤੀ ਸਰਮਾਇਆ ਦਿੰਦਾ ਹੈ।
ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸ਼ਾਹ ਸ਼ਾਬਾਸੇ। ਪ੍ਰਭੂ ਭਗਤੀ ਦਾ ਵਣਜ ਸ੍ਰੇਸ਼ਟ ਵਣਜ ਹੈ। ਭਾਗਾਂ ਵਾਲਾ ਹੈ ਉਹ ਮਨੁੱਖ ਜੋ ਇਹ ਵਣਜ ਕਰਦਾ ਹੈ। ਨਾਮ ਧਨ ਦਾ ਸ਼ਾਹ ਗੁਰੂ ਉਸ ਮਨੁੱਖ ਨੂੰ ਸ਼ਾਬਾਸ਼ ਦਿੰਦਾ ਹੈ। ਜਨ ਨਾਨਕ ਗੁਰ ਤਿਨੀ ਪਾਇਆ, ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲੇਖਾਸੇ। ਦਾਸ ਨਾਨਕ ਆਖਦਾ ਹੈ, ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰੋਂ ਪ੍ਰਭੂ ਦੀ ਹਜ਼ੂਰੀ ਤੋਂ ਇਸ ਸਰਮਾਏ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੈ, ਉਹਨਾਂ ਨੂੰ ਹੀ ਮਿਲਦਾ ਹੈ। ਸੱਚ ਸ਼ਾਹ ਹਮਾਰਾ ਤੂੰ ਧਣੀ, ਸਭ ਜਗਤ ਬਨਜਾਰਾ RAM ਰਾਜੇ। ਹੇ ਪ੍ਰਭੂ, ਤੂੰ ਸਾਡਾ ਮਾਲਕ ਹੈ, ਤੂੰ ਸਾਡਾ ਸਦਾ ਕਾਇਮ ਰਹਿਣ ਵਾਲਾ ਸ਼ਾਹ ਹੈ। ਤੇਰਾ ਪੈਦਾ ਕੀਤਾ ਹੋਇਆ ਇਹ ਸਾਰਾ ਜਗਤ ਇੱਥੇ ਤੇਰੇ ਦਿੱਤੇ ਨਾਮ ਸਰਮਾਏ ਨਾਲ ਨਾਮ ਦਾ ਵਣਜ ਕਰਨ ਆਇਆ ਹੋਇਆ ਹੈ। ਸਭ ਭਾਂਡੇ ਤੁਧੇ ਸਾਜਿਆ, ਵਿੱਚ ਵਸਤ ਹਰ ਥਾਰਾ। ਹੇ ਪ੍ਰਭੂ, ਇਹ ਸਾਰੇ ਜੀਵ ਜੰਤ ਤੂੰ ਹੀ ਪੈਦਾ ਕੀਤੇ ਹਨ। ਇਹਨਾਂ ਦੇ ਅੰਦਰ ਤੇਰੀ ਹੀ ਦਿੱਤੀ ਹੋਈ ਜਿੰਦ ਵਸਤ ਮੌਜੂਦ ਹੈ। ਜੋ ਪਾਵੇ ਭਾਂਡੇ ਵਿੱਚ ਵਸਤ ਸ਼ਾਹ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਕੋਈ ਵਿਚਾਰਾ ਜੀਵ ਆਪਣੇ ਉੱਦਮ ਨਾਲ ਕੁਝ ਨਹੀਂ ਵੀ ਕਰ ਸਕਦਾ, ਕੁਝ ਵੀ ਨਹੀਂ ਕਰ ਸਕਦਾ। ਜਿਹੜਾ ਕੋਈ ਗੁਣ ਔਗਣ ਪਦਾਰਥ ਤੂੰ ਇਹਨਾਂ ਸਰੀਰਾਂ ਵਿੱਚ ਪਾਉਂਦਾ ਹੈ, ਉਹੀ ਉੱਘੜਦਾ ਹੈ। ਜਿਵੇਂ ਆਪਾਂ ਹੁਣ ਕਹਿ ਦਿੰਦੇ ਨਾ ਵੀ ਇਹ ਬੜਾ ਭਲਾ ਬੰਦਾ ਯਾਰ, ਬੜਾ ਚੰਗਾ ਬੰਦਾ, ਚੰਗੇ ਵਿਚਾਰ ਨੇ, ਚੰਗਾ ਹੀ ਗੁਣਾਂ ਵਾਲਾ ਵਾ, ਉਹਦੇ ਵਿੱਚ ਪਰਮਾਤਮਾ ਨੇ ਉਹ ਦਾਤ ਉਹੀ ਪਾਈ ਹੋਈ ਆ। ਤੇ ਇੱਕ ਨੂੰ ਆਪਾਂ ਕਹਿੰਦੇ ਬੜਾ ਯਾਰ ਭੈੜਾ, ਭੈੜਾ ਹੀ ਕਹਿੰਦੇ ਨਾ ਆਪਾਂ, ਵੀ ਬੋਲਣ ਦੀ ਤਮੀਜ਼ ਨਹੀਂ, ਸੱਚੀ ਗੱਲ ਤੇ ਵੀ ਗਲ ਪੈਂਦਾ, ਮੂਰਖਤਾਈ ਚੱਕੀ ਫਿਰਦਾ ਰਹਿੰਦਾ 24 ਘੰਟੇ। ਵੀ ਇਹ ਫਿਰ ਮਹਾਰਾਜ ਨੇ ਭਰਿਆ ਹੀ ਉਹਦੇ ਹਿਰਦੇ ਘਰ ਵਿੱਚ ਇਹੋ ਜਿਹਾ ਕੁਛ ਆ। ਜਿਵੇਂ ਸੌਖੀ ਧਾਰਨਾ ਲੈ ਲਈਏ ਆਪਾਂ, ਹੁਣ ਦੇਖੋ ਟੈਂਕੀਆਂ ਦੁੱਧ ਵਾਲੀਆਂ ਗੱਡੀਆਂ ਕਹਿ ਲੈਂਦੇ, ਗੱਡੀਆਂ ਦੁੱਧ ਵਾਲੀਆਂ ਵੀ ਆ, ਦੁੱਧ ਪਾਇਆ ਜਾਂਦਾ, ਕਈਆਂ 'ਚ ਕਾਲਾ ਤੇਲ ਪਾਇਆ ਜਾਂਦਾ, ਕਿਸੇ 'ਚ ਮਿੱਟੀ ਦਾ ਤੇਲ ਪਾਇਆ ਜਾਂਦਾ, ਕਈ ਗੱਡੀਆਂ 'ਚ ਉਹ ਗਟਰ ਦਾ ਮਲ ਮੂਤਰ ਭਰ ਕੇ ਬਾਹਰ ਡੋਲ੍ਹਿਆ ਜਾਂਦਾ, ਭਰਿਆ ਜਾਂਦਾ ਉਸ ਗੱਡੀ ਦੇ ਵਿੱਚ। ਉਹ ਫਿਰ ਉਹੀ ਹੈ ਨਾ, ਜੋ ਵੀ ਪਰਮਾਤਮਾ ਨੇ ਪਾਇਆ ਭਾਈ, ਉਹੇ ਜਿਹਾ ਹੀ ਮਨੁੱਖ ਦੇ ਅੰਦਰੋਂ ਬਾਹਰ ਆਉਣਾ। ਕੋਸ਼ਿਸ਼ ਕਰੀਏ ਗੁਰੂ ਦੇ ਚਰਨਾਂ ਨਾਲ ਜੁੜ ਕੇ ਇਹ ਗੰਦਗੀ ਦੇ ਢੇਰ ਨੂੰ ਅੰਦਰੋਂ ਡਿਲੀਟ ਕਰਕੇ ਤੇ ਪ੍ਰਭੂ ਪਰਮਾਤਮਾ ਦੇ ਗੁਣਾਂ ਵਾਲਾ ਤੇ ਪਰਮਾਤਮਾ ਦੇ ਨਾਮ ਵਾਲਾ ਖਜ਼ਾਨਾ ਇਕੱਠਾ ਕਰੀਏ।
ਕੋਈ ਚੀਜ਼ ਗੰਦੀ ਮੈਲੀ ਹੋ ਗਈ, ਉਹਨੂੰ ਸਾਫ਼ ਕਰਕੇ ਉਹਨੂੰ ਹੋਰ ਚੀਜ਼ਾਂ ਪਦਾਰਥ ਵੀ ਪਾਏ ਜਾ ਸਕਦੇ ਨੇ ਉਹਦੇ ਵਿੱਚ। ਆਪਾਂ ਦੂਜੀ ਧਾਰਨਾ ਵੀ ਲੈ ਲੈਂਦੇ ਵੀ ਕੋਈ ਭਾਂਡਾ ਖਰਾਬ ਆ ਜਾਂ ਗੱਡੀ ਕੋਈ ਕਹਿ ਲਓ ਇੱਕ ਕਾਲੇ ਤੇਲ 'ਤੇ ਲੱਗੀ ਹੋਈ ਆ, ਬਾਅਦ ਵਿੱਚ ਆਪਾਂ ਉਹਨੂੰ ਦੁੱਧ ਨਾਲ ਭਰਨਾ ਜਾਂ ਖਾਣ ਵਾਲੇ ਪਦਾਰਥ ਨਾਲ ਭਰਨਾ, ਤੇਲ ਨਾਲ। ਫਿਰ ਆਪਾਂ ਕੀ ਕਰਦੇ ਹਾਂ, ਉਸ ਭਾਈ ਗੱਡੀ ਨੂੰ ਧੋਇਆ ਜਾਂਦਾ, ਸਾਫ਼ ਕੀਤੀ ਜਾਂਦੀ ਹੈ, ਐਨ ਉਹਨੂੰ ਸਾਫ਼ ਸੁਥਰੀ ਕਰਕੇ ਫਿਰ ਉਹਦੇ ਵਿੱਚ ਦੁੱਧ ਵੀ ਭਰਿਆ ਜਾ ਸਕਦਾ। ਇਸੇ ਤਰ੍ਹਾਂ ਹੀ ਆਪਣੇ ਮਨ ਦਾ ਭਾਂਡਾ ਹੈ ਭਾਈ, ਜੇ ਕੂੜ ਕਬਾੜ ਪਾਇਆ ਹੀ ਹੈ, ਆਪਣੀ ਮੱਤ ਮੁਤਾਬਕ ਭਰਿਆ ਹੈ ਕੂੜ ਕਬਾੜ ਉਹਦੇ ਵਿੱਚ, ਤੇ ਆਪਾਂ ਉਸ ਕੂੜ ਕਬਾੜ ਨੂੰ ਕੱਢ ਕੇ ਇਸ ਮਨ ਦੀ ਗੱਡੀ ਨੂੰ ਸਾਫ਼ ਸੁਥਰੀ ਕਰਕੇ ਤੇ ਇਹਨੂੰ ਆਪਾਂ ਗੁਣਾਂ ਨਾਲ ਭਰ ਸਕਦੇ ਹਾਂ। ਇੱਥੇ ਮਹਾਰਾਜ ਨੇ ਦੱਸਿਆ, ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਕੋਈ ਵਿਚਾਰਾ ਜੀਵ ਆਪਣੇ ਉਦਮ ਨਾਲ ਕੁਝ ਵੀ ਨਹੀਂ ਕਰ ਸਕਦਾ। ਜਿਹੜਾ ਕੋਈ ਗੁਣ ਔਗਣ ਪਦਾਰਥ ਤੂੰ ਇਹਨਾਂ ਸਰੀਰਾਂ ਵਿੱਚ ਪਾਉਂਦਾ ਹੈ, ਉਹੀ ਉਘੜਦਾ ਹੈ। ਤੇ ਤੇਰੀ ਸ਼ਰਨ ਪੈ ਕੇ ਉਹ ਕੂੜ ਕਬਾੜ ਜਿਹੜਾ ਮੈਲ ਖੈਲ ਅੰਦਰੋਂ ਨਿਕਲ ਜਾਂਦੀ, ਮਨ ਸਾਫ਼ ਹੋ ਜਾਂਦਾ, ਮਨ ਦਾ ਭਾਂਡਾ ਸਾਫ਼ ਹੋ ਜਾਂਦਾ ਤੇ ਫਿਰ ਤੇਰੇ ਨਾਮ ਵਾਲਾ ਪਦਾਰਥ ਟਿਕ ਜਾਂਦਾ ਉਹਦੇ ਵਿੱਚ। ਇਹ ਵੀ ਤੇਰੀ ਬਖਸ਼ਿਸ਼ ਨਾਲ ਹੀ ਹੁੰਦਾ ਹੈ। ਜਨ ਨਾਨਕ ਕੋ ਹਰ ਬਖਸ਼ਿਆ, ਹਰ ਭਗਤ ਭੰਡਾਰਾ। ਹੇ ਹਰੀ, ਆਪਣੇ ਦਾਸ ਨਾਨਕ ਨੂੰ ਵੀ ਤੂੰ ਇਹੀ ਮਿਹਰ ਕਰਕੇ ਆਪਣੀ ਭਗਤੀ ਦਾ ਖਜ਼ਾਨਾ ਬਖਸ਼ਿਆ ਹੈ। ਹਮ ਕਿਆ ਗੁਣ ਤੇਰੇ ਵਿਥਰੈ ਸੁਆਮੀ, ਤੂੰ ਅਪਰ ਅਪਾਰੇ RAM ਰਾਜੇ, ਅਪਰ ਅਪਾਰੋ RAM ਰਾਜੇ। ਹੇ ਮੇਰੇ ਮਾਲਕ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ, ਅਸੀਂ ਤੇਰੇ ਕਿਹੜੇ ਕਿਹੜੇ ਗੁਣ ਗਿਣ ਕੇ ਦੱਸ ਸਕਦੇ ਹਾਂ? ਤੂੰ ਬੇਅੰਤ ਹੈ, ਤੂੰ ਬੇਅੰਤ ਹੈ। ਹਰ ਨਾਮ ਸਲਾਹਾਂ ਦਿਨ ਰਾਤ, ਇਹ ਆਸ ਆਧਾਰੋ। ਹੇ ਸੁਆਮੀ, ਅਸੀਂ ਤਾਂ ਦਿਨੇ ਰਾਤ ਤੇਰੇ ਨਾਮ ਦੀ ਹੀ ਵਡਿਆਈ ਕਰਦੇ ਹਾਂ। ਸਾਡੇ ਜੀਵਨ ਦਾ ਇਹੀ ਸਹਾਰਾ ਹੈ, ਇਹੀ ਆਸਰਾ ਹੈ। ਹਮ ਮੂਰਖ ਕਛੂ ਨਾ ਜਾਣਾ, ਕਿਵ ਪਾਵਾਂ ਪਾਰੋ। ਹੇ ਪ੍ਰਭੂ, ਅਸੀਂ ਮੂਰਖ ਹਾਂ, ਸਾਨੂੰ ਕੋਈ ਸਮਝ ਨਹੀਂ ਹੈ, ਅਸੀਂ ਤੇਰਾ ਅੰਤ ਕਿਵੇਂ ਪਾ ਸਕਦੇ ਹਾਂ? ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਹਾਰੋ। ਦਾਸ ਨਾਨਕ ਤਾਂ ਪਰਮਾਤਮਾ ਦਾ ਦਾਸ ਹੈ, ਪਰਮਾਤਮਾ ਦੇ ਦਾਸਾਂ ਦਾ ਦਾਸ ਹੈ।
ਜਿਉ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਆਏ ਹਾਂ, ਹੁਣ ਜਿਵੇਂ ਤੇਰੀ ਮਰਜ਼ੀ ਹੋਵੇ ਤਿਵੇਂ ਸਾਨੂੰ ਮੰਦੇ ਕੰਮਾਂ ਤੋਂ ਬਚਾ ਲੈ। ਹਮ ਭੂਲ ਬਿਗਾੜੈ ਦਿਨਸ ਰਾਤ, ਹਰ ਲਾਜ ਰਖਾਏ। ਅਸੀਂ ਦਿਨ ਰਾਤ ਜੀਵਨ ਰਾਹ ਤੋਂ ਖੁੰਝ ਕੇ ਆਪਣੇ ਆਤਮਿਕ ਜੀਵਨ ਨੂੰ ਖਰਾਬ ਕਰਦੇ ਰਹਿੰਦੇ ਹਾਂ। ਹੇ ਹਰੀ, ਸਾਡੀ ਇੱਜ਼ਤ ਰੱਖ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹੇ ਪ੍ਰਭੂ, ਅਸੀਂ ਤੇਰੇ ਬੱਚੇ ਹਾਂ, ਨਿਆਣੇ ਹਾਂ, ਅਣਜਾਣ ਹਾਂ। ਤੂੰ ਸਾਡਾ ਗੁਰੂ ਹੈ, ਤੂੰ ਸਾਡਾ ਪਿਤਾ ਹੈ, ਸਾਨੂੰ ਮੱਤ ਦੇ ਕੇ ਚੰਗੀ ਸਮਝ ਬਖਸ਼। ਸਾਨੂੰ ਮੱਤ ਦੇ ਕੇ ਚੰਗੀ ਸਮਝ ਬਖਸ਼ ਮਹਾਰਾਜ, ਸਾਡੇ ਤੇ ਕਿਰਪਾ ਕਰ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਹੇ ਹਰੀ, ਦਾਸ ਨਾਨਕ ਤੇਰਾ ਦਾਸ ਅਖਵਾਉਂਦਾ ਹੈ, ਮਿਹਰ ਕਰ, ਆਪਣੇ ਦਾਸ ਦੀ ਇੱਜ਼ਤ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਮਾਲਕਾ।